ਹਾਂਜੀ ਦੋਸਤੋ, ਥਣਾਂ ਦੀ ਲੇਵੇ ਦੀ ਪੂਰੀ ਮਿੱਤਰੋ ਸਾਫ਼, ਸਰੀਰ ਪੱਖੋਂ ਸੋਹਣੀ, ਕੱਦ ਕਾਠ ਠੀਕ, ਬੜਾ ਛੋਟਾ ਨਹੀਂ। ਤੇ ਬਾਈ ਹਾਕਮ ਦੇ ਘਰੋਂ ਆਪਾਂ ਇਹ ਵੀਡੀਓ ਬਣਾ ਰਹੇ ਆ। ਪਿੰਡ ਹੈਗਾ ਜੀ ਫੂਲ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਜੇ ਥਣਾਂ ਦਾ ਗੈਪ ਦੇਖਣਾ ਤਾਂ ਮਿੱਤਰੋ ਬਹੁਤ ਚੰਗਾ, ਥਣਾਂ ਦਾ ਸਾਈਜ਼ ਵੀ ਬਹੁਤ ਚੰਗਾ।
ਧਾਰ ਬਹੁਤ ਮੋਟੀ ਆ।
ਤੇ ਪੂਰੀ ਗੱਲਬਾਤ ਬਾਈ ਦੇ ਨਾਲ ਕਰਦੇ ਆ ਤੇ ਕਿਹੜਾ ਸੂਆ ਸੂੰਦੀ ਆ, ਕਿੰਨੇ ਕੁ ਦਿਨ ਸੂਣ ਦੇ ਵਿੱਚ ਬਾਕੀ ਨੇ, ਕੀ ਬਾਈ ਨੇ ਰੇਟ ਕੀਤਾ। ਰੇਟ ਮਿੱਤਰੋ ਆਪਾਂ ਪੂਰਾ ਜਾਇਜ਼ ਜਿਹਾ ਕਰਵਾਵਾਂਗੇ ਤਾਂ ਜੋ ਪਹਿਲੇ ਦੂਜੇ ਫੋਨ ਤੇ ਮਿੱਤਰੋ ਸੌਦਾ ਹੋ ਜੇ। ਸਿੰਗਾਂ ਦੇ ਵੀ ਸੋਹਣੀ ਆ। ਹਾਂਜੀ, ਕੀ ਹਾਲ ਚਾਲ ਆ ਹਾਕਮ ਸਿੰਘ?
ਠੀਕ ਠਾਕ ਜੀ, ਵਧੀਆ।
ਪਿੰਡ ਆਪਣਾ ਫੂਲ ਆ,
ਹਾਂਜੀ, ਪਿੰਡ ਫੂਲ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਤਹਿਸੀਲ ਦੇ ਕੋਲ ਹੀ ਘਰ ਹੈ।
ਹਾਂਜੀ।
ਠੀਕ ਹੈ। ਸੂਆ ਮੱਝ ਦਾ ਤੀਜਾ ਸੂਆ ਸੂੰਦੀ ਆ।
ਤੀਜੇ ਸੂਗੀ। ਹਾਂਜੀ।
ਕਿੰਨੇ ਕੁ ਦਿਨ ਜਿਹੜੇ ਲੈ ਜੂਗੀ?
ਇਹਦੇ 1 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਪਰਸੋਂ।
ਮੰਨ ਲਾ ਹਜੇ ਵੀ 2-3 ਦਿਨ ਕੱਢਦੀ ਆ।
ਹਾਂ, ਕੱਢ ਜੂਗੀ, ਬਹੁਤ ਬਣੂਗੀ ਹਜੇ ਵੀ, ਹੁਣ ਵੀ ਬਹੁਤ ਬਣੀ ਵੀ ਹੈ।
ਠੀਕ ਹੈ। ਦੁੱਧ ਦਾ ਦੱਸਿਆ ਕੁਛ?
ਦੁੱਧ ਨਹੀਂ ਯਾਰ, ਐਵੇਂ ਤੈਨੂੰ ਕਹਿ ਦਿਆਂ।
ਠੀਕ ਹੈ। ਤੁਹਾਡੀ ਲਿਆਂਦੀ ਵੀ ਆ?
ਹਾਂ, ਲਿਆਂਦੀ ਆ ਆਪਾਂ ਤਾਂ।
ਤੁਹਾਡੀ ਲਿਆਂਦੀ ਵੀ ਆ।
ਕੱਚੀ ਲਿਆਂਦੀ ਸੀ, ਪਾਲੀ ਆ।
ਠੀਕ ਹੈ।
ਹਾਂ, ਤਿਆਰ ਕਰੀ ਆ।
ਪਾਲੀ ਆ, ਮਤਲਬ ਤਿਆਰ ਕਰੀ ਆ। ਠੀਕ ਹੈ। ਰੇਟ ਕੀ ਕਰਤਾ ਜੀ?
ਰੇਟ 1,35,000।
1.35। ਮਾਨਤਾਨ ਤੋਰੋ ਫਿਰ ਜੀ ਇਹਨੂੰ।
ਮਾਨਤਾਨ ਹੋ ਜੂ। ਧਾਰ ਧੂਰ ਬਹੁਤ ਚੰਗੀ ਆ।
ਠੀਕ ਹੈ। ਕੱਦ ਕਾਠ ਠੀਕ ਹੈ, ਸਿਹਤ ਪੱਖੋਂ ਠੀਕ ਹੈ, ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼ ਹੈ। ਤੀਜਾ ਸੂਆ ਸੂਣੀ ਹੈ ਤੇ ਚੰਗੀਆਂ ਮੱਝਾਂ ਦੇ ਵਿੱਚੋਂ ਆਉਂਦੀ ਆ, ਕਿਉਂਕਿ ਲੇਵੇ ਕੰਨੋਂ ਚੰਗੀ ਆ, ਸਰੀਰ ਪੱਖੋਂ ਵੀ ਬਹੁਤ ਚੰਗੀ ਆ।
ਖਾਂਦੀ ਪੀਂਦੀ ਬਹੁਤ ਆ, ਘੁਰ ਸੁੱਟਦੇ ਘੁਰ ਸੁੱਟਦੇ ਕੌੜਾ ਖਲ ਖੋਲ ਸਭ ਕੁਛ ਕੌੜੀ।
ਠੀਕ ਆ। ਖਾਣ ਪੀਣ 'ਚ ਖੁੱਲੀ ਆ। ਠੀਕ ਆ। Okay okay okay. Rate ਕਰਿਆ 1.35, 1.35 ਜੋ ਮਾਨਤਾਨ ਹੋ ਜੂ ਹੈ।
ਧਾਰ ਬਹੁਤ, ਹਾਂ, ਧਾਰ ਬਹੁਤ ਮੋਟੀ ਹੈ।
ਓਕੇ। ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਹਾਂ, 97814 00631।
ਹਾਂਜੀ। 97814-00631। ਤੋਰੋ ਜੀ ਇੱਕ ਵਾਰੀ, ਲੰਮਾ ਤੋਰ ਦਿਓ ਇੱਧਰ ਨੂੰ ਸਾਹਮਣੇ ਥੋੜ੍ਹੀ ਤੁਰਦੀ, ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਈਏ। ਤੇ ਸਿਹਤ ਪੱਖੋਂ ਵੀ ਠੀਕ ਆ, ਥਣਲੇ ਵੀ ਦੀ ਪੂਰੀ ਮਿੱਤਰੋ ਸਾਫ਼ ਆ। ਤੀਜਾ ਸੂਆ ਸੂਣੀ ਹੈ, 2-4 ਦਿਨ ਸੂਣ ਦੇ ਵਿੱਚ ਬਾਕੀ ਨੇ।
ਹਾਂ, ਸੂ ਕਦੋਂ ਵੀ ਸਕਦੀ ਆ।
ਹਾਂ, ਕਦੋਂ ਵੀ ਵੈਸੇ ਤਿਆਰੀਆਂ ਦੇ ਵਿੱਚ ਹੈ, 2-3 ਦਿਨ ਕੱਢ ਵੀ ਸਕਦੀ ਹੈ। ਤੇ ਜੇਕਰ ਦੋਸਤ ਨੇ ਕਿਸੇ ਨੇ ਮਿੱਤਰ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ 98724 82124। ਸੋ ਸਾਰੇ ਵੀਰਾਂ ਦਾ ਧੰਨਵਾਦ।